ਰਾਜਸਥਾਨ ਦੀ ਬੀਜੇਪੀ ਸਰਕਾਰ ਵੱਲੋਂ ਸਿੱਖਾਂ ਦੇ ਪ੍ਰਤੀ ਲਗਾਤਾਰ ਨਫ਼ਰਤੀ ਵਰਤਾਰਾ ਜਾਰੀ ਹੈ। ਅੱਜ ਰਾਜਸਥਾਨ ਹਾਈ ਕੋਰਟ 'ਚ ਸਿਵਲ ਜੱਜ ਦੇ ਐਗਜ਼ਾਮ ਸੀਗੇ। ਸਿੱਖਾਂ ਕੋਲੇ ਹਾਈ ਕੋਰਟ ਦੇ ਆਦੇਸ਼ ਹੈ, ਆਰਪੀਐਸਸੀ ਦੇ ਆਦੇਸ਼ ਹੈਗੇ ਹੈ, ਗ੍ਰਹਿ ਮੰਤਰਾਲੇ ਦੇ ਆਦੇਸ਼ ਹੈ, ਪਰ ਇਹਦੇ ਬਾਵਜੂਦ ਸਿੱਖ ਬੱਚੇ ਬੱਚੀਆਂ ਦੀਆਂ ਉੱਥੇ ਕਿਰਪਾਨਾਂ ਉਤਾਰੀਆਂ ਗਈਆਂ, ਕੜੇ ਉਤਾਰੇ ਗਏ। ਇਹ ਨਫ਼ਰਤੀ ਵਰਤਾਰਾ ਜਾਣ ਬੁੱਝ ਕੇ ਸਿੱਖ ਕੌਮ ਨਾਲ ਕੀਤਾ ਜਾ ਰਿਹਾ ਹੈ ਤੇ ਇਹ ਵਰਤਾਰਾ ਬੀਜੇਪੀ ਦੀ ਸਰਕਾਰ ਕਰ ਰਹੀ ਹੈ, ਜਿਹੜੀ ਹਮੇਸ਼ਾ ਹੀ ਸਿੱਖਾਂ ਨਾਲ ਨਫ਼ਰਤ ਕਰਦੀ ਹੈ। ਉਹਦਾ ਪ੍ਰਤੱਖ ਪ੍ਰਮਾਣ ਅੱਜ ਐਤਵਾਰ ਦਾ ਦਿਹਾੜਾ ਜੈਪੁਰ 'ਚ ਲੋਕਾਂ ਨੇ ਲਾਈਵ ਦੇਖਿਆ। ਨਾ ਅਸੀਂ ਇਹ ਨਫ਼ਰਤੀ ਵਰਤਾਰਾ ਸਹਿਣ ਕਰਾਂਗੇ। ਇਹਦੇ ਵਾਸਤੇ ਪਰਸੋਂ ਇੱਥੋਂ ਦੀ ਗੰਗਾ ਨਗਰ ਤੋਂ ਉਨੱਤੀ ਤਰੀਕ ਨੂੰ ਸਿੱਖ ਜਥੇਬੰਦੀਆਂ ਦਾ ਇੱਕ ਸ਼ਿਸ਼ਟਮੰਡਲ ਜੈਪੁਰ ਜਾਏਗਾ। ਜੈਪੁਰ ਜਾ ਕੇ ਸਰਕਾਰ ਨਾਲ ਗੱਲ ਕਰਾਂਗੇ, ਜਾਂ ਤਾਂ ਆਪਣੀਆਂ ਕਰਤੂਤਾਂ ਤੋਂ ਬਾਜ਼ ਆਵੇ। ਸਿੱਖਾਂ ਨੂੰ ਜਿਹੜੀ ਧਾਰਮਿਕ ਗੁਲਾਮੀ ਦਰਸਾਈ ਜਾ ਰਹੀ ਹੈ ਜਾਂ ਜਿਹੜੀ ਉਹਨਾਂ ਧਾਰਮਿਕ ਗੁਲਾਮੀ ਦੱਸੀ ਜਾ ਰਹੀ ਹੈ, ਪ੍ਰਤੱਖ ਨਜ਼ਰ ਆ ਰਹੀ ਹੈ, ਉਹਦੇ ਖਿਲਾਫ ਸਰਕਾਰ ਠੋਸ ਕਦਮ ਚੁੱਕੇ, ਨਹੀਂ ਤਾਂ ਸਾਨੂੰ ਹੰਨੇ ਬੰਨੇ ਆਰ ਜਾਂ ਪਾਰ ਦਾ ਫੈਸਲਾ ਲੈਣਾ ਪਊਗਾ। ਹਾਲਾਤ ਜੋ ਵਿਗੜੇ, ਉਹਦੀ ਜ਼ਿੰਮੇਵਾਰੀ ਬੀਜੇਪੀ ਸਰਕਾਰ ਦੀ ਹੋਊਗੀ, ਕਿਉਂਕਿ ਸਿੱਖਾਂ ਨੇ ਹਮੇਸ਼ਾ ਹੀ ਦੇਸ਼ ਦੀ ਆਜ਼ਾਦੀ ਵਾਸਤੇ, ਸਰਵ ਧਰਮ ਵਾਸਤੇ, ਸਮਾਜ ਵਾਸਤੇ, ਲੁਕਾਈ ਵਾਸਤੇ ਬੜਾ ਵੱਡਾ ਯੋਗਦਾਨ ਪਾਇਆ, ਪਰ ਇਹਦੇ ਬਾਵਜੂਦ ਜੋ ਨਫ਼ਰਤ ਬੀਜੇਪੀ ਵਰਤ ਰਹੀ ਹੈ, ਉਹ ਸਹਿਣਯੋਗ ਨਹੀਂ ਹੈ। ਅੱਜ ਅਸੀਂ ਸਮੁੱਚੀ ਸਿੱਖ ਸੰਸਥਾ ਜੈਪੁਰ ਦੇ ਸਿੱਖ ਸੰਗਤਾਂ ਬੇਨਤੀ ਕਰਦੇ ਹਾਂ ਕਿ ਜਿਹੜੇ ਵੀ ਜੈਪੁਰ ਵਾਲੇ ਆ ਜਾਂ ਲਾਗੇ ਤੱਕ ਜਿਹੜੇ ਸਿੱਖ ਹੈਗੇ ਆ, ਉਹ ਉਨੱਤੀ ਤਰੀਕ ਨੂੰ ਸ਼ਾਮ ਨੂੰ ਪੰਜ ਵਜੇ ਗੁਰਦੁਆਰਾ ਰਾਜਾ ਪਾਰਕ ਜੈਪੁਰ ਪਹੁੰਚਣ। ਅਸੀਂ ਸਵੇਰੇ ਚੱਲ ਕੇ ਇੱਥੋਂ ਦੀ ਗੰਗਾਨਗਰ ਤੋਂ ਜੈਪੁਰ ਪਹੁੰਚਾਂਗੇ, ਉੱਥੇ ਸਰਕਾਰ ਨਾਲ ਗੱਲ ਕਰਾਂਗੇ ਤੇ ਅਗਲਾ ਪ੍ਰੋਗਰਾਮ ਲਿਖਾਂਗੇ ਕਿ ਸਰਕਾਰ ਨਾਲ ਸਿੱਖ ਆਪਣਾ ਰਵੱਈਆ ਅੱਜ ਤੋਂ ਬਾਅਦ ਕੀ ਇਖਤਿਆਰ ਕਰਨ। ਤੇ ਮੈਂ ਉਹਨਾਂ ਜਨ ਪ੍ਰਤੀਨਿਧੀਆਂ ਨੂੰ ਬੇਨਤੀ ਕਰਾਂਗਾ ਜਿਹੜੇ ਸਿੱਖ ਤੇ ਪੱਗ ਬੰਨ੍ਹ ਕੇ ਬੈਠੇ ਆ, ਮਾੜਾ ਮੋਟਾ ਜ਼ਮੀਰ ਜਗਾਓ ਤੇ ਸਿੱਖਾਂ ਦੇ ਹੱਕ ਦੀ ਗੱਲ ਵੀ ਕਰੋ। ਬੀਜੇਪੀ ਦੇ ਸਿੱਖ ਨਾ ਬਣੋ, ਗੁਰੂ ਕੇ ਸਿੱਖ ਬਣੋ। ਕਦ ਜ਼ਮੀਰ ਮਾਰ ਕੇ ਰੱਖੋਗੇ? ਪੰਜ ਸਾਲ ਤੁਸੀਂ ਸੱਤਾ ਦਾ ਸੁੱਖ ਭੋਗ ਸਕਦੇ ਹੋ, ਉਸ ਤੋਂ ਬਾਅਦ ਸਾਰੀ ਜ਼ਿੰਦਗੀ ਤੁਸੀਂ ਕਲੰਕ ਦਾ ਜੀਵਨ ਜੀਓਗੇ ਜੇ ਸਿੱਖ ਕੌਮ ਦੀ, ਆਪਣੀ ਕੌਮ ਦੀ ਉਸ ਪੱਗ ਦੀ ਜਿਹੜੀ ਸਿਰ ਤੇ ਬੰਨ੍ਹ ਕੇ ਬੈਠੇ ਹੋ, ਤੁਸੀਂ ਸਿੱਖ ਕੌਮ ਦੀ ਗੱਲ ਨਹੀਂ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।